ਨਹੀਂ ਆ, ਮੁੜ ਕੇ ਆਉਂਦੇ ਨਹੀਂ। 5 ਸਾਲ ਬਾਅਦ ਫਿਰ ਕੁੜੀ ਮੰਗਣ ਆਉਂਦੇ, ਬਸ ਸਿੱਧੀ ਵੋਟਾਂ ਲੈਣੀਆਂ ਜਦੋਂ, ਉਦੋਂ ਆਉਂਦੇ ਕੁੜੀ ਮੰਗਣ ਵੀ ਆ ਜਾਓ ਹੁਣ ਹੀ ਆ ਗਏ। ਆ ਰੋਂਦਿਆਂ ਦੇ ਅੱਥਰੂ ਪੂੰਝਣ ਵਾਲੀ ਗੱਲ ਹੋਈ ਆ ਕਿ ਵੀ ਰੋਂਦਿਆਂ ਦੇ ਵੀ ਜੇ ਮੈਂ ਭੇਜ ਦਿੱਤੇ ਵੀ ਚਲੋ ਜੀ ਇਹ ਸੁਣ ਡਿਆ, ਪਰ ਬਸ ਕੀ ਸੁਣਵਾਈ ਆ, ਕੋਈ ਸੁਣਵਾਈ ਨਹੀਂ।
ਕੋਈ ਇੱਥੇ ਸਕੂਲੇ ਬੱਚੇ ਚੜਾਉਣ ਆਈਦਾ, ਇੱਥੇ ਵੈਨ ਆਉਂਦੀ ਆ, ਉਦੋਂ ਦਾ ਗਿੱਟਾ ਟੁੱਟਾ ਏ।
ਬੋਤਲ ਦਾ ਪਾਣੀ ਪੀਣ ਦੇ, ਟੂਟੀ ਦਾ ਪਾਣੀ ਬਿਲਕੁਲ ਬੇਕਾਰ ਆ। ਇਹ ਗੁਰੂ ਘਰ ਦੀ ਨਗਰੀ ਆ, ਗੁਰੂ ਰਾਮਦਾਸ ਜੀ ਹੈ। ਆ ਗੋਲਡਨ ਗੇਟ ਤੋਂ ਲੈ ਕੇ ਇਹਨੂੰ ਤਿੰਨ ਪਿੰਡ ਆ ਸਾਡੇ ਖਾਨਕੋਟ। ਕੋਈ ਇੱਥੇ ਰਾਹ ਨਹੀਂ ਜੇ, ਕੋਈ ਖੜਾ ਨਹੀਂ ਜੇ। ਜੇ ਕੋਈ ਆਉਂਦਾ ਤੇ ਬੁੜੀਆਂ ਸਲਿੱਪ ਕਰਦੀਆਂ, ਉੱਥੇ ਡਿੱਗ ਪੈਂਦੀਆਂ।
ਸਾਡੀਆਂ ਸੜਕਾਂ ਬਣਾ ਦਿਓ, ਸਾਡੀਆਂ ਪਾਈਪਾਂ ਸਹੀ ਕਰ ਦਿਓ, ਕੋਈ ਨਹੀਂ ਆਇਆ। ਸਿਰਫ ਇੱਕ ਗੋਲੀ ਦੇ ਕੇ ਬੰਦੇ ਨੂੰ ਘਰ ਨੂੰ ਭੇਜ ਦਿੰਦੇ ਆ। ਹਾਂਜੀ, ਹਾਲੀ ਟੈਂਟ।
ਲੰਘਣ ਨੂੰ ਤੁਰਿਆ ਨਹੀਂ ਜਾਂਦਾ ਕਿਤੇ, ਲੰਘਣ ਨੂੰ ਰਾਹ ਨਹੀਂ ਹੈਗਾ। ਬਹੁਤ ਮੰਦਾ ਹਾਲ ਹੈ ਪਿੰਡ ਦੇ।
ਲੋਕ ਅੱਕੇ ਹੋਏ ਪੂਰੇ ਨਜ਼ਰ।
ਬੜੇ ਅੱਕੇ ਆ, ਬਹੁਤ ਅੱਕੇ, ਰੋਣ ਡਏ ਲੋਕ ਤੇ ਉਹਨਾਂ ਨੂੰ।
ਅੰਮ੍ਰਿਤਸਰ ਦੇ ਪਿੰਡ ਖਾਨਕੋਟ ਵਿੱਚ ਮੌਜੂਦ ਹਾਂ, ਜਿੱਥੇ ਪਿੰਡ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਵੀ ਸੋਚੋਗੇ ਕਿ ਇਹ ਲੋਕ ਪਿੰਡ ਦੇ ਕਿਸ ਤਰ੍ਹਾਂ ਨਰਕ ਭਰੀ ਜ਼ਿੰਦਗੀ ਜੀ ਰਹੇ ਨੇ। ਦੱਸ ਦਈਏ ਕਿ ਖਾਨਕੋਟ ਪਿੰਡ ਦੇ ਵਿੱਚ ਗੰਦਾ ਪਾਣੀ ਪੀਣ ਦੇ ਨਾਲ 4 ਲੋਕਾਂ ਦੀ ਮੌਤ ਹੋ ਗਈ ਹੈ ਤੇ ਬਹੁਤ ਸਾਰੇ ਪਿੰਡ ਦੇ ਲੋਕ ਹਜੇ ਵੀ ਇਸ ਗੰਦੇ ਪਾਣੀ ਪੀਣ ਦੇ ਨਾਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਹਨ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਾਰਪੋਰੇਸ਼ਨ ਦੇ ਵੱਲੋਂ ਜੋ ਪਾਣੀ ਹੈ ਉਹ ਭੇਜਿਆ ਗਿਆ ਹੈ, ਤਾਂ ਲੋਕ ਆਪਣੇ ਘਰਾਂ ਦੇ ਵਿੱਚ ਇਹ ਸਾਫ਼ ਪਾਣੀ ਜਿਹੜਾ ਹੈ ਉਹ ਤਾਂ ਲੈ ਕੇ ਜਾ ਰਹੇ ਨੇ, ਲੇਕਿਨ ਜੋ ਹਾਲਾਤ ਇਸ ਪਿੰਡ ਦੇ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਰ ਪਾਸੇ ਜਿਹੜਾ ਗੰਦਗੀ ਹੈ ਉਹ ਦਿਖਾਈ ਦੇ ਰਹੀ ਹੈ। ਨਾਲੀਆਂ, ਮੱਛਰ ਔਰ ਸੀਵਰੇਜ ਜਿਹੜੇ ਬਲੋਕੇਜ ਨੇ, ਨਾਲੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਹੈ। ਤਾਂ ਪਿੰਡ ਦੇ ਲੋਕ ਜਿਹੜੇ ਨੇ ਉਹ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਅਗਰ ਗਲੀ ਦੀ ਤੁਹਾਨੂੰ ਇੱਕ ਵਾਰ ਦ੍ਰਿਸ਼ ਦਿਖਾਈਏ ਤਾਂ ਕਿਸ ਤਰ੍ਹਾਂ ਲੋਕ ਮਜਬੂਰਨ ਜਿਹੜਾ ਹੈ ਸਾਫ਼ ਪਾਣੀ ਲਿਆਉਣ ਲਈ ਦੂਰੋਂ ਦੂਰੋਂ ਬਾਲਟੀਆਂ ਭਰ ਕੇ ਆ ਰਹੇ ਨੇ। ਤਾਂ ਇਹ ਕੋਈ ਸਰਹੱਦੀ ਪਿੰਡ ਨਹੀਂ ਹੈ, ਦੱਸਦੇ ਕਿ ਅੰਮ੍ਰਿਤਸਰ ਦੇ ਕੋਲ ਹੀ ਪੈਂਦਾ ਖਾਨਕੋਟ ਪਿੰਡ ਹੈ, ਜਿੱਥੇ ਇਹ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਤਾਂ ਗੱਲਬਾਤ ਕਰਾਂਗੇ, ਕੀ ਮਾਹੌਲ ਹੈ ਪਿੰਡ ਦਾ, ਜਿਸ ਤਰ੍ਹਾਂ ਗੰਦੇ ਪਾਣੀ ਤੋਂ ਲੋਕ ਕਿੰਨੇ ਕੁ ਪਰੇਸ਼ਾਨ ਨੇ?
ਮਾੜਾ ਕਿ ਸਾਡੇ ਪਿੰਡ ਦਾ ਤਾਂ ਬਹੁਤ ਹੀ ਮਾੜਾ ਹਾਲ ਆ, ਬਹੁਤਾ ਜ਼ਿਆਦਾ ਥੋੜਾ ਵੀ ਨਹੀਂ, ਜ਼ਿਆਦਾ ਹੀ ਆ।
ਕਿੰਨੀ ਦੇਰ ਕਿੰਨੀ ਦੇਰ ਤੋਂ ਇਹ ਪ੍ਰੋਬਲਮ ਆ ਰਹੀ ਹੈ?
ਕੋਈ ਸੁਣਦਾ ਨਹੀਂ। ਹਾਂ, ਹੋ ਗਿਆ ਉਦੋਂ ਦਾ ਹੀ ਆ ਕਿ ਜੋ ਸੀਵਰ ਪਾਈਪਾਂ ਦੇਣੀਆਂ ਪਾਈਆਂ ਤੇ ਕੀ ਹਾਲ ਹੋਵੇ, ਉਹ ਝੱਟ ਬੰਦ ਹੋ ਜਾਂਦੀਆਂ।
ਕਿਸ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ?
ਹਾਂ, ਬਹੁਤ ਪਰੇਸ਼ਾਨੀਆਂ ਸਾਨੂੰ, ਬਹੁਤ ਪਰੇਸ਼ਾਨੀ। ਹਾਂ
ਸੋ ਅੱਗੇ ਵੀ ਗੱਲਬਾਤ ਕਰਦੇ ਆ।
ਹਾਂਜੀ ਹਾਂਜੀ
ਹਾਂ,
ਮੈਡਮ, ਕਿਸ ਕਿਸ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਤੁਹਾਨੂੰ
ਦੱਸ।
ਹਾਂਜੀ ਹਾਂਜੀ, ਬਹੁਤ ਪਰੇਸ਼ਾਨ।
ਪਰੇਸ਼ਾਨੀਆਂ ਆ ਰਹੀਆਂ ਨੇ? ਗੰਦੇ ਪਾਣੀ ਨਾਲ ਜਿਵੇਂ ਲੋਕ ਬਿਮਾਰ ਹੋ ਰਹੇ ਨੇ, ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਜਿਹੜੀਆਂ ਤੁਹਾਨੂੰ ਫੇਸ ਕਰਨੀਆਂ?
ਹਾਂਜੀ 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 ਹਾਂਜੀ, ਬਹੁਤ ਸਾਨੂੰ ਹੁੰਦਾ, ਬਹੁਤ ਗੰਦਾ ਪਾਣੀ ਆਉਣ ਡਿਆ ਜੀ।
ਮੁਸ਼ਕਲ ਆ।
ਹਾਂਜੀ, ਜਦੋਂ ਮੀਂਹ ਪੈਂਦੇ ਆ ਨੰਗੀ ਤਾਂ ਪਹੁੰਚੇ ਟੰਗ ਟੰਗ ਕੇ।
ਕਿਤੇ ਲੱਤਾਂ ਗਲ ਗਈਆਂ ਗੰਦਾ ਪਾਣੀ ਲੰਘ ਲੰਘ ਕੇ।
ਹਾਂਜੀ ਹਾਂਜੀ।
ਘਰਾਂ ਦੀਆਂ ਜਿਹੜੀਆਂ ਟੂਟੀਆਂ, ਪਾਣੀ ਬਿਲਕੁਲ ਗੰਦਾ ਆ ਰਿਹਾ, ਪੀਣ ਯੋਗ ਪਾਣੀ ਨਹੀਂ ਹੈ।
ਹਾਂ, ਬਹੁਤ ਗੰਦਾ ਆ ਰਿਹਾ। ਨਾ ਨਾ।
ਤੇ ਤੁਹਾਡੇ ਇੱਕ ਸਹਿਮ ਦਾ ਮਾਹੌਲ ਵੀ ਹੋਏਗਾ ਕਿਉਂਕਿ ਪਾਣੀ ਪੀਣ ਦੇ ਨਾਲ ਲੋਕਾਂ ਦੀ ਜਿਹੜੀਆਂ ਮੌਤਾਂ ਉਹ ਲਗਾਤਾਰ ਹੋ ਰਹੀਆਂ ਨੇ।
ਹਾਂਜੀ, ਹੋਣ ਡੀਆਂ।
ਪੰਜ ਚਾਰ ਹੋ ਗਈਆਂ।
ਹਾਂਜੀ ਮੈਡਮ, ਬਾਲਟੀਆਂ ਤੁਸੀਂ ਫੜੀਆਂ ਹੋਈਆਂ ਨੇ, ਤਾਂ ਕਿਸ ਤਰ੍ਹਾਂ ਹਾਲਾਤ ਨੇ ਇਸ ਪਿੰਡ ਦੇ?
ਹਾਂਜੀ ਹਾਂਜੀ, ਹਾਲਾਤ ਬਹੁਤ ਮਾੜੇ ਜੀ।
ਕਿੰਨੀ ਦੇਰ ਤੋਂ ਇਹ ਸਭ ਚੀਜ਼ਾਂ ਤੁਸੀਂ?
ਹਾਂ, ਜਦੋਂ ਦੀਆਂ ਟੂਟੀਆਂ ਲੱਗੀਆਂ ਉਦੋਂ ਦਾ ਹਿਸਾਬ ਨਾ ਹੋਇਆ। ਹਾਂ, ਸਾਡੇ ਘਰ 'ਚ ਸਾਰੇ ਬਿਮਾਰ ਪਏ। ਹੋਰ ਬੇਟਾ ਵੀ ਆ ਮੇਰਾ, ਦੇਰ ਵੀ ਆ, ਇਹ ਉਹਦੀ ਬੇਟੀ ਵੀ, ਸਾਰੇ, ਮੈਂ ਵੀ। ਬਹੁਤ ਹੋਇਆ।
ਪਿੰਡ ਵਿੱਚ ਮੌਤਾਂ ਕਿੰਨੀਆਂ ਹੋਈਆਂ ਨੇ?
ਪੰਜ ਸੱਤ ਮੌਤਾਂ ਤਾਂ ਹੋ ਗਈਆਂ ਵਾ, ਪੰਜ ਛੇ ਮੌਤਾਂ ਹੋ ਗਈਆਂ, ਪੰਜ ਛੇ ਮੌਤਾਂ ਹੋ ਗਈਆਂ।
ਮੌਤ ਹੋ ਗਈਆਂ। ਹਾਂ ਹਾਂ, ਹਾਂਜੀ ਹਾਂਜੀ।
ਹਾਂਜੀ,
ਬੱਚੇ ਨੇ ਇਹਨਾਂ ਮੌਤਾਂ ਦੇ ਵਿੱਚ, ਜਵਾਨ ਨੇ ਜਾਂ ਬਜ਼ੁਰਗ ਨੇ?
ਕੁਝ ਬਜ਼ੁਰਗ ਆ, ਕੋਈ ਜਵਾਨ ਵੀ ਆ। ਇੱਕ ਮੁੰਡਾ ਜਵਾਨ ਆ, 18 19 ਸਾਲ ਦਾ ਹੋਣਾ ਹਨਾ, 18 19 ਸਾਲ ਦਾ।
ਤੇ ਕਿੰਨੀ ਦੇਰ ਤੋਂ ਇਹ ਜਿਹੜੀਆਂ ਇਸ ਤਰ੍ਹਾਂ ਦੀ ਗੰਦਗੀ ਭਰੀ ਜੀਵਨ 'ਚ ਤੁਸੀਂ ਬਤੀਤ ਕਰ ਰਹੇ ਹੋ?
ਕੀ ਕਰੀਏ ਫਿਰ ਹੁਣ, ਕੋਈ ਸੁਣਦਾ ਨਹੀਂ ਇੱਥੇ, ਇੰਨਾ ਬੁਰਾ ਹਾਲ ਹੈ।
ਪਿੰਡ ਵੱਲੋਂ ਕਿਸੇ ਨੂੰ ਸ਼ਿਕਾਇਤ ਕੀਤੀ ਗਈ ਹੈ?
ਸ਼ਿਕਾਇਤ ਤੇ ਇਹ ਪਿੰਡ ਵਾਲਿਆਂ ਨੂੰ ਕਹਿੰਦੇ ਰਹੇ, ਕੋਈ ਸੁਣਦਾ ਗਿਣਦਾ ਨਹੀਂ ਇਹਦੇ। ਹਾਂਜੀ,
ਗੰਦਗੀ ਇਸ ਤਰ੍ਹਾਂ ਹੀ ਹੈ, ਮੱਖੀ ਮੱਛਰ ਦੇਖ ਰਿਹਾ ਹਰ ਪਾਸੇ।
ਹਾਂ, ਵੇਖੋ ਇੱਧਰ ਕੀ ਹਾਲ ਹੈ, ਜਾਂ ਇੱਧਰ ਦੇਖੋ।
ਮੱਛਰ ਹੀ ਵੇਖਣ ਡਿਆ ਜੋ, ਬਹੁਤ ਗੰਦਗੀ।
ਹਾਂ, ਬਹੁਤ ਬੁਰਾ ਹਾਲ ਹੈ।
ਵੇਖੋ ਤੁਸੀਂ ਵੀ ਸਾਰੇ ਚਾਰ ਚੁਫੇਰੇ ਬਹੁਤ ਹੋਣ ਡਿਆ ਜੋ।
ਸੜਕਾਂ ਤੋਂ 2 ਸਾਲ ਤੋਂ ਟੁੱਟੀਆਂ ਪਈਆਂ।
ਹਾਂ, ਬਹੁਤ ਪਰੇਸ਼ਾਨ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਉਹ ਬਿਲਕੁਲ ਕਲਪੇ ਹੋਏ ਨਜ਼ਰ ਆ ਰਹੇ ਨੇ।
ਚਾਰ ਚੁਫੇਰੇ ਹੀ ਸਾਡੇ ਗੰਦਗੀ ਆ ਕੇ, ਚਾਰ ਚੁਫੇਰੇ ਹੀ ਗੰਦਗੀ ਆ।
ਬਾਬਾ ਜੀ, ਪਿੰਡ ਦਾ ਮੁੱਢ ਹੋ ਤੁਸੀਂ। ਬਾਬਾ ਜੀ, ਕਿਸ ਤਰ੍ਹਾਂ ਪਿੰਡ ਦੇ ਹਾਲਾਤ ਨੇ?
ਨਹੀਂ ਤਾਂ ਰੋਣਾ ਪਰੇ।
ਪਿੰਡ ਦਾ ਬੁਰਾ ਹਾਲ ਆ।
ਆਹੋ।
ਜਿਹੜੇ ਐਮਐਲਏ ਮੰਤਰੀ ਬਣਦੇ ਕਿ ਨਹੀਂ, ਵੋਟਾਂ ਹੀ ਕਹਿ ਕਵਾ ਕੇ ਉਹਨਾਂ ਨੂੰ ਪਾ ਦਿੰਦੇ ਆ। ਆਹ ਬੋਤਲਾਂ ਫੜੀਆਂ ਨੇ, ਬੋਤਲਾਂ ਦਾ ਪਾਣੀ ਪੀਣ ਦੇ, ਟੂਟੀਆਂ ਦਾ ਪਾਣੀ ਬਿਲਕੁਲ ਬੇਕਾਰ ਆ। ਇਹ ਸਾਨੂੰ ਕੋਈ ਟੱਟੀਆਂ ਲੱਗ ਜਾਂਦੀਆਂ, ਕੋਈ ਉਲਟੀਆਂ ਆ ਜਾਂਦੀਆਂ, ਕੋਈ ਹਸਪਤਾਲ ਉੱਥੇ ਜਾਂਦੇ, ਕੋਈ ਕਿਤੇ ਜਾਂਦੇ, ਡਾਕਟਰਾਂ ਨੂੰ ਪੈਸੇ ਦੇਣ ਜੋਗੇ ਕਿੱਥੋਂ ਲਿਆਈਏ ਪੈਸੇ? ਹੈਂ,
ਲਗਾਤਾਰ ਲੋਕ ਬਿਮਾਰ ਹੋ ਰਹੇ ਨੇ, ਪਿੰਡ 'ਚ ਮੌਤਾਂ ਜਿਹੜੀਆਂ ਨੇ ਉਹ ਹੋਣੀਆਂ ਸ਼ੁਰੂ ਹੋ ਗਈਆਂ ਨੇ।
5-6 ਇੱਕ ਹਫ਼ਤੇ ਦੇ ਵਿੱਚ ਵਿੱਚ 5-6 ਮੌਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਹੋ ਗਈਆਂ ਗੰ//ਦਾ ਪਾਣੀ ਪੀ ਕੇ। ਕੋਈ ਸਾਡੀ ਸੁਣਵਾਈ ਨਹੀਂ ਕਰਦਾ।
ਇਸ ਪਿੰਡ ਦਾ ਸੁਧਾਰ ਕਿਉਂ ਨਹੀਂ ਹੋ ਰਿਹਾ?
ਹੈਂ, ਉਹ ਸੁਧਾਰ ਇਸ ਤਰ੍ਹਾਂ ਫਿਰ ਆਪੋ ਆਪਣੀਆਂ ਜੇਬਾਂ ਹਾਂ ਭਰਦੇ ਨੇ ਅਗਲੇ, ਉਹਦੇ ਜੇਬਾਂ ਦੇ ਵਿੱਚ।
ਸੁਧਾਰ ਪਿੰਡ ਦਾ ਕਿਉਂ ਨਹੀਂ ਹੋ?
ਹੈਂ,
ਸ਼ਿਕਾਇਤਾਂ ਤੁਹਾਡੇ ਵੱਲੋਂ ਕੀਤੀਆਂ ਜਾਂਦੀਆਂ?
ਸ਼ਿਕਾਇਤਾਂ ਜਾਂ ਰੋਜ਼ ਦੇ ਰੋਜ਼ 4-5 ਸਾਡੇ ਐਮਸੀ ਬਣ ਗਏ। ਹੁਣ ਬਣੇ ਹਲੇ ਮਾਨ ਸਾਹਿਬ। ਮਾਨ ਸਾਹਿਬ ਹੁਣ ਥੋੜ੍ਹਾ ਜਿਹਾ ਵੇਖਣ ਡਏ ਨੇ, ਉਹ ਆਂਹਦੇ ਕੁਛ ਸੋਚਾਂਗੇ। ਆਹ ਕੱਚਾ ਰਾਹ ਸਾਡਾ 10 ਸਾਲ ਹੋ ਗਏ ਆ, ਲੰਘਣ ਤੋਂ ਤੰਗ ਆ, ਬੀਬੀਆਂ ਡਿੱਗਦੀਆਂ, ਹੈਂ, ਬਾਲਟੀਆਂ ਲੈ ਕੇ ਡਿੱਗਦੀਆਂ, ਬੁਰਾ ਹਾਲ।
ਤੁਹਾਡੇ ਵੱਲੋਂ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਇਸ ਪਿੰਡ 'ਚ ਬੜੇ ਪੜ੍ਹੇ ਲਿਖੇ ਲੋਕ ਨੇ, ਅਫਸਰ ਲੋਕ ਜਿਹੜੇ ਨੇ ਉਹ ਇੱਥੇ ਪਿੰਡ ਦੇ ਰਹਿੰਦੇ ਨੇ, ਲੇਕਿਨ ਜੇਕਰ ਪਿੰਡ ਦੇ ਹਾਲਾਤ ਦੇਖਿਆ ਜਾਵੇ ਤਾਂ ਹਾਲਾਤ ਇੰਨੇ ਮਾੜੇ ਨੇ।
ਪਤਾ ਕੀ ਆ ਬੀਬੀ ਜੀ, ਪਿੰਡ ਦੇ ਅਫਸਰ ਜਨਰਲ, ਕਰਨਲ, ਬ੍ਰਿਗੇਡੀਅਰ ਹੈ, ਐਸਪੀ, ਡੀਐਸਪੀ, ਆਈਜੀ, ਇਹ ਸਾਡੇ ਪਿੰਡ ਦੇ ਆ, ਪਰ ਉਹ ਇੱਥੇ ਨਹੀਂ ਰਹਿੰਦੇ। ਇੱਥੇ ਐਸੀ ਤਬਕਾ ਰਹਿੰਦਾ ਜੇ, ਗਰੀਬ ਆਦਮੀ। ਉਹ ਆਪਦੀ ਮਿਹਨਤ ਮਜ਼ਦੂਰੀ ਕਰਦੇ ਆ ਤੇ ਸ਼ਾਮ ਨੂੰ ਜਿਹੜੇ ਕਮਾ ਕੇ ਲਿਆਉਂਦੇ ਆ, ਉਹ ਆਂਦੇ ਚਲੋ ਡਾਕਟਰ ਕੋਲ ਚਲੋ।
ਕਦੀ ਸੋਚਿਆ ਸੀ ਕਿ ਇਹ ਵੀ ਹਾਲਾਤ ਵੇਖਣੇ ਪੈਣਗੇ, ਪਾਣੀ ਜਿਹੜਾ ਹੈ ਬੋਤਲਾਂ 'ਚ ਭਰ ਕੇ ਤੁਹਾਨੂੰ ਲੈ ਕੇ ਜਾਣਾ ਪਏਗਾ? ਹੱਲੇ ਕਿ ਤੁਸੀਂ ਇੱਕ ਅੰਮ੍ਰਿਤਸਰ ਦੇ ਕੋਲ ਜਿਹੜਾ ਹੈ, ਕੋਈ ਸਰਹੱਦੀ ਇਲਾਕਾ ਨਹੀਂ ਹੈ ਜ਼ਿਆਦਾ, ਅੰਮ੍ਰਿਤਸਰ ਦੇ ਬਿਲਕੁਲ ਕੋਲ ਪੈਂਦਾ ਹੈ, ਇਸ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋਣਗੇ?
ਗੁਰੂ ਘਰ ਦੀ ਨਗਰੀ ਆ ਗੁਰੂ ਰਾਮਦਾਸ ਜੀ ਹੈ। ਆ ਗੋਲਡਨ ਗੇਟ ਤੋਂ ਲੈ ਕੇ ਇਹਨੂੰ ਤਿੰਨ ਪਿੰਡ ਆ ਸਾਡੇ Khankot, ਕੋਈ ਇੱਥੇ ਰਾਹ ਨਹੀਂ ਜੇ, ਕੋਈ ਖੜਾ ਨਹੀਂ ਜੇ। ਜੇ ਕੋਈ ਆਉਂਦਾ ਤੇ ਬੁੜੀਆਂ ਸਲਿੱਪ ਕਰਦੀਆਂ, ਉੱਥੇ ਡਿੱਗ ਪੈਂਦੀਆਂ। ਉਹ 10 ਵੀ ਤੇ ਚੂਲੇ ਦੇ ਲਾਉਂਦੀਆਂ, 10 ਵੀ ਡਾਕਟਰ ਨੂੰ ਦੇ ਕੇ ਆਉਂਦੀਆਂ। ਉਹ ਜਿਹੜੇ ਪੈਸੇ ਕਮਾਏ ਹੁੰਦੇ ਆ, ਉਹ ਸਾਰੇ ਡਾਕਟਰਾਂ ਕੋਲ ਜਾਂਦੇ ਆ।
ਕੀ ਮੰਗ ਕਰਦੇ ਹੋ?
ਹੈਂ?
ਮੰਗ ਕੀ ਕਰਦੇ ਹੋ?
ਮੰਗ ਸਾਡੀ ਇਹ ਵੀ ਪਿੰਡ ਦੀ ਸਫਾਈ ਹੋਣੀ ਚਾਹੀਦੀ ਆ, ਪਿੰਡ 'ਚ ਪਾਣੀ ਸਾਫ਼ ਸੁਥਰਾ ਹੋਣਾ ਚਾਹੀਦਾ ਹੈ। ਇੱਕ ਆਹ ਸੜਕ ਦੇ ਆ ਉਹ ਪਾਸੇ ਲਾਈਟਾਂ ਲੱਗੀਆਂ ਤੇ ਸਾਡੇ ਐਸੀ ਤਬਕੇ ਨੂੰ ਲਾਈਟਾਂ ਹੀ ਹੈ ਨਹੀਂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜੋ ਮੰਗ ਹੈ ਲੋਕਾਂ ਦੀ, ਔਰ ਪਾਣੀ ਦੇ ਜਿਹੜੇ ਟੈਂਕਰ ਨੇ ਉਹ ਪ੍ਰਸ਼ਾਸਨ ਦੇ ਵੱਲੋਂ ਭੇਜੇ ਜਾ ਰਹੇ ਨੇ ਕਿ ਜਦੋਂ ਦੀ ਇਹ ਖਬਰ ਸੁਣੇ ਕਿ ਇੱਥੇ ਉਹਦੇ ਪਿੰਡ ਦੇ ਗੰਦੇ ਪਾਣੀ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ, ਤਾਂ ਹੋਰ ਵੀ ਪਿੰਡ ਦੇ ਜਿਹੜੇ ਲੋਕ ਨੇ ਉਹ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਪਿੰਡਾਂ ਦੇ ਹਾਲਾਤ, ਪਿੰਡ ਦੇ ਜਿਵੇਂ ਨੇ, ਔਰ ਜਿਸ ਤਰ੍ਹਾਂ ਗੰਦਲੇ ਪਾਣੀ ਦੇ ਨਾਲ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ?
ਮੈਮ, ਇੰਨਾ ਕੁ ਇੱਥੇ ਮਾੜਾ ਹਾਲ ਹੈ ਨਾ ਪਿੰਡ Khankot ਦੇ ਵਿੱਚ, ਕਮ ਸੇ ਕਮ 2.75 ਸਾਲ ਤੋਂ ਸੀਵਰੇਜ ਦੀ ਪਾਈਪਲਾਈਨ ਪਈ ਆ, ਠੀਕ ਆ। ਅਸੀਂ ਉੱਥੇ ਖੁਦ ਮੌਜੂਦ ਸੀ ਜਦੋਂ ਅਸੀਂ ਮਤਲਬ ਪਾਈਪਲਾਈਨ ਪੈਣ ਲੱਗੀ ਸੀ, ਟੱਕ ਮਾਰਿਆ ਮਸ਼ੀਨ ਨੇ। ਅਸੀਂ ਇਹਨਾਂ ਨੂੰ ਉਦੋਂ ਦੇ ਕਹਿਣ ਆ ਵੀ ਸਾਡੀਆਂ ਸੜਕਾਂ ਬਣਾ ਦਿਓ, ਸਾਡੀਆਂ ਸੜਕਾਂ ਬਣਾ ਦਿਓ, ਸਾਡੀਆਂ ਪਾਈਪਾਂ ਸਹੀ ਕਰ ਦਿਓ, ਕੋਈ ਨਹੀਂ ਆਇਆ। ਸਿਰਫ ਇੱਕ ਗੋਲੀ ਦੇ ਕੇ ਬੰਦੇ ਨੂੰ ਘਰ ਨੂੰ ਭੇਜ ਦਿੰਦੇ ਆ। ਹਾਂਜੀ, ਹਾਲੀ ਟੈਂਡਰ ਪਾਸ ਹੋਇਆ ਜੀ, ਅਸੀਂ ਮਤਲਬ 2-4 ਮਹੀਨੇ ਲੱਗਣੇ ਆ, ਫਲਾਣ ਹੋਣਾ, ਢਮਕਾਣ ਹੋਣਾ, ਉਹ ਗੋਲੀ ਦੇ ਕੇ ਭੇਜ ਦਿੰਦੇ ਆ। ਹੁਣ ਇਸ ਵੇਲੇ ਮੌਤਾਂ ਹੋ ਗਈਆਂ 4-5, ਕੁਛ ਮਤਲਬ ਬੱਚੇ ਵੀ ਆ, ਕੁਝ ਜਵਾਨ ਪੁਰਸ਼ ਵੀ ਆ ਜਿਹੜੇ ਕਿ ਐਡਮਿਟ ਇਸ ਵੇਲੇ ਹਸਪਤਾਲ ਦੇ ਵਿੱਚ ਆ, ਠੀਕ ਆ। ਤੇ ਹੁਣ ਸਵੇਰ ਦਾ ਇੱਕ ਮਤਲਬ ਇਹਨਾਂ ਵੱਡੇ ਵੱਡੇ ਅਫਸਰ ਆਏ ਆ, ਠੀਕ ਆ, ਉਹਨਾਂ ਆਣ ਕੇ ਹੁਣ ਸਾਡੀ ਸੁੱਧ ਬੁੱਧ ਲਈ।
ਕੀ ਆਸ਼ਵਾਸਨ ਦਿੱਤਾ ਕਿ ਉਹਨਾਂ ਨੇ ਸਾਰ ਲਈ ਤੁਹਾਡੀ?
ਬਸ ਸਾਰੇ ਇਹੋ ਹੀ ਆ ਵੀ ਉਹ ਕਹਿੰਦੇ ਤੁਹਾਡਾ ਸਾਰਾ ਕੁਝ ਸਹੀ ਕਰ ਦਾਂਗੇ, ਉਹ ਵੀ ਦੇ ਕੇ ਗੋਲੀ।
ਗੋਲੀ ਤੇ ਦੇ ਗਏ, ਪਰ ਕੋਈ ਸੁਧਾਰ ਕਰਕੇ ਗਏ ਨੇ ਜਾਂ ਕੁਝ ਸੁਧਾਰ ਹੁੰਦਾ ਲੱਗ ਰਿਹਾ ਹੈ ਉਹਨਾਂ ਦੇ?
ਵੇਖੋ ਮੈਮ, ਹੁਣ ਅੱਜ ਆ ਤਾਂ ਔਨ the support ਉਹਨਾਂ ਸੁਧਾਰਤ ਕਰਨਾ ਹੀ ਨਹੀਂ ਆ, ਉਹ ਤਾਂ ਸਾਨੂੰ ਵੀ ਦੀਦਾ, ਤੁਹਾਨੂੰ ਵੀ ਦੀਦਾ ਹੀ ਆ, ਠੀਕ ਆ।
ਜਿਵੇਂ ਸਾਫ਼ ਪਾਣੀ ਕਾਰਪੋਰੇਸ਼ਨ ਦੇ ਵੱਲੋਂ ਭੇਜਿਆ ਜਾ ਰਿਹਾ।
ਹਾਂ, ਅੱਜ ਇਹ ਆ ਵੀ ਇੱਕ ਉਹ ਦੋ ਤਿੰਨ ਟਰਾਲੀਆਂ ਆਈਆਂ ਇਹਨਾਂ ਦੀਆਂ ਪਾਣੀ ਵਾਲੀਆਂ, ਠੀਕ ਆ, ਡਾਕਟਰ ਵੀ ਆਏ ਆ ਤੇ ਆਪਣਾ SMO ਕੀ ਆਪਣੇ ਜਿਹੜੇ ਮੈਡੀਕਲ ਅਫਸਰ ਹੈ ਉਹ ਵੀ ਆਏ ਆ, ਹਾਂ, ਪਾਣੀ ਦੇ ਸੈਂਪਲ ਲੈ ਕੇ ਗਏ ਆ, ਠੀਕ ਆ।
ਪਾਣੀ ਦੇ ਸੈਂਪਲ ਲੈ ਕੇ ਗਏ ਨੇ।
ਬਾਕੀ ਇਹ ਥੋੜੀ
ਤੇ ਕੋਈ ਹਦਾਇਤ ਦਿੱਤੀ ਗਈ ਹੈ ਕਿ ਜਦੋਂ ਤੱਕ ਸੈਂਪਲਸ ਦੀ ਰਿਪੋਰਟ ਨਹੀਂ ਆਂਦੀ, ਉਦੋਂ ਤੱਕ ਤੁਸੀਂ ਕਿਹੜਾ ਇਹ ਵਾਲਾ ਪਾਣੀ ਯੂਜ਼ ਕਰੋ?
ਨਹੀਂ, ਉਹ ਕਹਿੰਦੇ ਆਂਦੇ ਪਾਣੀ ਯੂਜ਼ ਕਰਨਾ ਨਹੀਂ ਤੁਸੀਂ, ਠੀਕ ਆ। ਹੁਣ ਸਾਡੇ ਤੇ ਵੇਖੋ ਨਾ ਪਾਈਪਾਂ ਟੁੱਟੀਆਂ ਵਾ ਪਾਣੀ ਵਾਲੀਆਂ, ਉਹ ਗੰਦਾ ਪਾਣੀ ਵਿੱਚ ਆਂਦਾ ਉਹਨਾਂ ਪਾਈਪਾਂ ਤੇ, ਜਦੋਂ ਆਪਾਂ ਮਤਲਬ ਪਾਣੀ ਪੀਂਦੇ ਆ, ਭਰਦੇ ਬਾਲਟੀਆਂ ਵਗੈਰਾ।
ਸੋ ਬਿਲਕੁਲ ਇਸ ਪਿੰਡ ਦੇ ਜਿਹੜੇ ਹਾਲਾਤ ਨੇ, ਗੰਦਗੀ ਜਿਹੜੀ ਹੈ ਉਹ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਿੰਦੇ ਆ ਕਿ ਦੇਖ ਸਕਦੇ ਹੋ ਕਿ ਫਿਲਹਾਲ ਜਿਹੜਾ ਹੈ ਨਗਰ ਨਿਗਮ ਦੇ ਜਿਹੜੇ ਪਾਣੀ ਦੇ ਟੈਂਕਰ ਨੇ ਉਹ ਤਾਂ ਭੇਜੇ ਜਾ ਰਹੇ ਨੇ ਸਾਫ਼ ਪਾਣੀ ਦੇ, ਲੇਕਿਨ ਦੇਖ ਸਕਦੇ ਹੋ ਕਿ ਜਿਹੜਾ ਟੈਂਕਰ ਹੈ ਉਹ ਵੀ ਗੰਦੇ ਪਾਣੀ ਦੇ ਵਿੱਚ ਲਗਾਇਆ ਹੋਇਆ ਹੈ। ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਲੋਕ ਆਪਣੇ ਘਰੋਂ ਪਾਣੀ ਦੀਆਂ ਬਾਲਟੀਆਂ ਜਿਹੜੀਆਂ ਨੇ, ਖਾਲੀ ਬਾਲਟੀਆਂ ਲਿਆ ਕੇ ਇਹ ਸਾਫ਼ ਪਾਣੀ ਜਿਹੜਾ ਹੈ ਭਰ ਰਹੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਨਾਲ ਬੋਟਲਸ ਜਿਹੜੀਆਂ ਉਹ ਲੈ ਕੇ ਆ ਰਹੇ ਨੇ। ਤਾਂ ਪਿੰਡ ਦਾ ਜਿਹੜਾ ਦ੍ਰਿਸ਼ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਤੇ ਕਿਸ ਤਰ੍ਹਾਂ ਜਿਹੜੇ ਪਾਣੀ ਪਿੰਡ ਦੀਆਂ ਗਲੀਆਂ ਇੱਕ ਵਾਰ ਤੇ ਜਿਹੜੇ ਤੁਸੀਂ ਦੇਖ ਲਓ ਕਿ ਗੰਦਗੀ ਜਿਹੜੀ ਹੈ ਹਰ ਪਾਸੇ ਨਜ਼ਰ ਆ ਰਹੀ ਹੈ, ਮੱਖੀ ਮੱਛਰ ਹਰ ਪਾਸੇ। ਇੱਥੇ ਜਾਣਾ ਜਿਹੜਾ ਹੈ, ਪੈਦਲ ਚੱਲਣਾ ਵੀ ਜਿਹੜਾ ਹੈ ਉਹ ਬਹੁਤ ਹੀ ਔਖਾ ਹੈ। ਤਾਂ ਇੱਕ ਜਿਹੜਾ ਹੋਰ ਰਸਤਾ ਹੈ ਤੁਹਾਨੂੰ ਦਿਖਾਉਂਦੇ ਆ ਕਿ ਇਸ ਪਿੰਡ ਦੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨੇ। ਔਰ ਮੈਂ ਕੈਮਰਾਮੈਨ ਨੂੰ ਕਵਾਂਗੀ ਕਿ ਜ਼ਰਾ ਉਹ ਦਿਖਾ ਦੇਣ ਕਿ ਅਸੀਂ ਵੀ ਇਸ ਪਿੰਡ ਦੇ ਵਿੱਚ ਜਿਵੇਂ ਜਾ ਰਹੇ ਹਾਂ ਤਾਂ ਪੂਰਾ ਤਿਲਕਣ ਜਿਹੜੀ ਹੈ ਇਸ ਪਿੰਡ ਦੇ ਵਿੱਚ ਨਜ਼ਰ ਆ ਰਹੀ ਹੈ ਔਰ ਲੰਘਣਾ ਹੀ ਬਹੁਤ ਔਖਾ ਹੈ। ਤਾਂ ਇਹ ਰਸਤਾ ਹੈ ਜੀ ਅੱਗੇ,
ਹਾਂਜੀ, ਇਹ ਰਸਤਾ ਪਿੰਡ ਦਾ ਮੇਨ ਰਸਤਾ ਵਾ, ਮਤਲਬ ਅੰਮ੍ਰਿਤਸਰ ਜਦੋਂ ਆਈਦਾ ਸਾਰਾ ਮੇਨ ਰਸਤਾ, ਸਾਰੇ ਮੇਨ ਰਸਤੇ ਮੈਡਮ ਐ ਬਿਲਕੁਲ ਚਿੱਕੜ ਨਾਲ ਭਰੇ ਆ, ਗੋਡੇ ਗੋਡੇ ਟੋਏ ਆ ਜੀ।
ਤੇ ਅੱਗੇ ਵੀ ਘਰ ਨੇ, ਰਿਹਾਇਸ਼ ਨੇ।
ਅੱਗੇ ਵੀ ਰਿਹਾਇਸ਼ਾਂ ਹੈਗੀਆਂ ਵਾ ਜੀ, ਠੀਕ ਹੈ ਜੀ।
ਬਾਈਪਾਸ ਰੋਡ ਚੜਦਾ ਜੀ।
ਆਹ ਬਾਈਪਾਸ ਤੇ ਚੱਲ ਜਾਂਦਾ ਡੀ ਮਾਰਟ ਤੇ ਜੀ, ਠੀਕ ਹੈ ਜੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਅਗਰ ਇਸ
ਅਸੀਂ ETO ਸਾਹਿਬ ਨੂੰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹ ਇੱਥੇ 2-3 ਵਾਰ ਸਾਡੇ ਸਕੂਲ ਚੋਂ ਆਏ ਆ। ਹਾਂਜੀ, ਬਸ ਮਹੀਨੇ ਤੱਕ ਜੀ ਤੁਹਾਡੀ ਸੜਕ ਕੰਪਲੀਟ ਹੋ ਜਾਏਗੀ, ਮਹੀਨੇ ਤੱਕ ਹੋ ਜਾਏਗੀ। ਬਸ ਉਹ ਵੀ ਇਦਾਂ ਹੀ ਆ ਵੀ ਲਾਰੇ ਲੱਪੇ ਹੀ ਆ, ਕੋਈ ਇਹ ਵੇਲੇ ਸਰਕਾਰ।
ਸੋ ਬਿਲਕੁਲ ਇਲਾਕਾ ਦਾ ਨਿਵਾਸੀਆਂ ਦਾ ਕਹਿਣਾ ਹੈ ਕਿ ਲਾਰੇ ਜਿਹੜੇ ਨੇ ਉਹ ਲਗਾਤਾਰ ਮਿਲਦੇ ਨੇ ਔਰ ਹਾਲਾਤ ਦੇਖ ਸਕਦੇ ਹੋ ਕਿ ਇਸ ਗਲੀ ਦੇ ਕਿਸ ਤਰ੍ਹਾਂ ਨੇ ਕਿ ਲੰਘਣਾ ਜਿਹੜਾ ਹੈ ਉਹ ਵੀ ਮੁਸ਼ਕਿਲ ਹੈ। ਗਾਰ ਜਿਹੜੀ ਹੈ ਗਲੀ ਦੇ ਵਿੱਚ, ਗੰਦਾ ਪਾਣੀ ਜਿਹੜਾ ਹੈ ਉਹ ਪੂਰਾ ਭਰਿਆ ਹੋਇਆ ਹੈ। ਤਾਂ ਕਿਸ ਤਰ੍ਹਾਂ ਲੋਕ ਇੱਥੇ ਰਹਿੰਦੇ ਹੋਣਗੇ ਜਾਂ ਫਿਰ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਹੈ ਉਹ ਜੀਂਦੇ ਹੋਣਗੇ, ਇਹ ਇੱਕ ਸੋਚਣਾ ਜ਼ਰੂਰ ਬਣਦਾ ਹੈ। ਤਾਂ ਪੂਰੀ ਅੱਗੋਂ ਤੁਹਾਨੂੰ ਹੋਰ ਪਿੰਡ ਦਾ ਜਿਹੜੇ ਪੂਰੇ ਗਲੀ ਹੈ ਉਹ ਵੀ ਦਿਖਾਵਾਂਗੇ ਕਿ ਛੋਟੇ ਛੋਟੇ ਬੱਚੇ ਨੇ ਇਸ ਪਿੰਡ ਦੇ ਵਿੱਚ ਰਹਿੰਦੇ, ਛੋਟੇ ਛੋਟੇ ਬੱਚੇ ਲਗਾਤਾਰ ਦੇਖਿਆ ਜਾਵੇ ਤਾਂ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਗਲੀਆਂ ਦੇ ਵਿੱਚ ਖੇਡਣ ਦੀ ਹੁੰਦੀ ਹੈ, ਖੁਸ਼ੀਆਂ ਨਾਲ ਭਰੀ, ਲੇਕਿਨ ਇਹ ਬੱਚੇ ਵੀ ਜਿਹੜੇ ਨੇ ਗੰਦ ਦੇ ਵਿੱਚ ਕਿਤੇ ਨਾ ਕਿਤੇ ਰਹਿ ਰਹੇ ਨੇ। ਤਾਂ ਕਿਸ ਤਰ੍ਹਾਂ ਇਸ ਗੰਦਗੀ ਦੇ ਵਿੱਚ ਜੀਣ ਨੂੰ ਮਜਬੂਰ ਨੇ, ਗੰਦਾ ਪਾਣੀ ਪੀ ਰਹੇ ਨੇ ਔਰ ਗੰਦੇ ਪਾਣੀ ਦੇ ਨਾਲ ਜੋ ਨਤੀਜਾ ਹੈ ਉਹ ਇਹ ਨਿਕਲਿਆ ਹੈ ਕਿ ਹੁਣ ਪਿੰਡ ਦੇ ਲੋਕਾਂ ਦੀਆਂ ਇਸ ਪਾਣੀ ਦੇ ਨਾਲ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ।
ਸੋ ਬਿਲਕੁਲ ਹੋਰ ਪਿੰਡ ਵਾਸੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੇਬੇ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ?
ਬਹੁਤ ਮਾੜੇ ਹੀ ਪਿੰਡ ਦੇ ਹਾਲਾਤ ਆ, ਬਹੁਤ ਮਾੜੇ ਆ। ਕਿਤੇ ਲੰਘਣ ਨੂੰ ਤੁਰਿਆ ਨਹੀਂ ਜਾਂਦਾ, ਕਿਤੇ ਲੰਘਣ ਨੂੰ ਰਾਹ ਨਹੀਂ ਹੈਗਾ। ਬਹੁਤ ਮੰਦਾ ਹਾਲ ਹੈ ਇਸ ਪਿੰਡ ਦੇ ਵਿੱਚ।
ਲੋਕ ਅੱਕੇ ਹੋਏ ਪੂਰੇ ਨਜ਼ਰ।
ਬੜੇ ਅੱਕੇ ਆ, ਬਹੁਤ ਅੱਕੇ, ਰੋਣ ਡਏ ਲੋਕ ਤੇ ਉਹਨਾਂ ਨੂੰ। ਗਲੀਆਂ ਜਿੱਦਾਂ ਵੀ ਗਲੀਆਂ ਪੁੱਟ ਦਿੱਤੀਆਂ ਤੇ ਮੁੜ ਕੇ ਬਣਾਈਆਂ ਹੀ ਨਹੀਂ। ਹਾਂ ਬਸ।
ਪਾਣੀ ਜਿਹੜਾ ਹੈ ਗੰਦਾ ਆ ਰਿਹਾ ਪੂਰਾ।
ਇਹ ਪਾਣੀ ਗੰਦਾ ਆ ਰਿਹਾ ਵਾ।
ਤੇ ਫਿਰ ਕਿਸ ਤਰ੍ਹਾਂ, ਕਿਉਂਕਿ ਘਰ ਦੇ ਅਗਰ ਖਾਣਾ, ਸਬਜ਼ੀ, ਰੋਟੀ, ਪਾਣੀ ਸਾਰਾ ਤਾਂ ਪਾਣੀ ਜਿਹੜਾ ਯੂਜ਼ ਹੁੰਦਾ ਹੈ।
ਉਹ ਆ ਆ ਤੇ ਪਾਉਂਦੇ ਜੋ ਬੰਬੀ ਦਾ ਮੋਟਰ ਦਾ ਪਾਣੀ ਪੀਣ ਡਏ ਆ। ਉੱਦਾਂ ਹੀ ਪੀ ਜਾਂਦੇ ਆ, ਕੀ ਕਰੀਏ।
ਡੰਗਰ ਵੀ ਦੇਖ ਸਕਦੇ ਆ ਕਿ ਕਿਉਂਕਿ ਲੋਕਾਂ ਦੇ ਡੰਗਰ ਵੀ ਰਹਿੰਦੇ ਨੇ।
ਹਾਂ, ਡੰਗਰਾਂ ਨੂੰ ਢਾਉਂਦੇ ਢੂੰਦੇ ਆ ਫੇਰ ਵੀ ਵੇਲੇ ਕੁ ਵੇਲੇ, ਕੀ ਕਰੀਏ।
ਬਿਮਾਰੀ ਜਿਹੜੀ ਲਗਾਤਾਰ ਫੈਲ ਰਹੀ ਹੈ।
ਬੜੀ ਜ਼ਿਆਦੇ, ਹਾਂ, ਬਹੁਤ ਜ਼ਿਆਦੇ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਸਾਨੂੰ ਇਹੋ ਹੀ ਆ ਵੀ ਸਾਡੇ ਚੱਜ ਦੀਆਂ ਗਲੀਆਂ ਗੁਲੀਆਂ ਬਣ ਜਾਣ, ਹੋਰ ਸਾਡੀ ਮੰਗ ਕਾਹਦੀ ਆ? ਹੋਰ ਅਸੀਂ ਕੀ ਲੈਣਾ, ਜਿਹੜਾ ਤੁਰੇ ਤੇ ਫਿਰੀਏ ਉੱਤੇ ਮਾੜਾ ਮੋਟਾ। ਹਾਂ
ਸਰਕਾਰ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਦੇ ਵੱਲੋਂ ਤਾਂ ਪੂਰਾ ਜਿਹੜਾ ਧਿਆਨ ਹੈ ਉਹ ਦਿੱਤਾ ਜਾ ਰਿਹਾ ਹੈ।
ਹਮ, ਹਾਂ ਹਾਂ,
ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਕਿ ਇਹ ਧਿਆਨ ਜਿਹੜਾ ਹੈ ਦਿੱਤਾ ਜਾ ਰਿਹਾ ਇੱਧਰ?
ਪਤਾ ਨਹੀਂ।
ਮਤਲਬ ਪੂਰੇ ਦੇਖ ਸਕਦੇ ਹੋ ਕਿ ਪਿੰਡ ਵਾਲੇ ਵੀ ਹੁਣ ਜਿਹੜੇ ਨੇ ਸਾਇਲੈਂਸ ਹੋ ਚੁੱਕੇ ਨੇ, ਉਹ ਬੋਲਣ ਲਈ ਉਹਨਾਂ ਕੋਲ ਕੋਈ ਸ਼ਬਦ ਹੀ ਨਹੀਂ ਹੈ ਕਿਉਂਕਿ ਉਹ ਅੱਕੇ ਪਏ ਨਜ਼ਰ ਆ ਰਹੇ ਨੇ। ਅੰਕਲ ਜੀ, ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਖਾਲੀ ਬਾਲਟੀਆਂ ਫੜ ਕੇ?
ਅਸੀਂ ਕੁਝ ਨਹੀਂ ਚਾਹੁੰਦੇ, ਅਸੀਂ ਭੈਣ ਜੀ ਇਹੋ ਜਿਹੇ ਚਾਹੁੰਦੇ ਹਾਂ ਵੀ ਸਾਨੂੰ ਦੇਖਭਾਲ ਸਾਡੀ ਕੀਤੀ ਜਾਏ।
ਹੂੰ
ਆਹ ਪਾਣੀ ਵੇਖੋ, ਟੱਟੀਆਂ ਲੱਗ ਗਈਆਂ, ਉਲਟੀਆਂ ਆਉਂਦੀਆਂ ਵਾ, ਕੋਈ ਸਾਡਾ ਤੁਰਨਾ ਫਿਰਨਾ ਨਰਕ 'ਚ ਆ।
ਹੂੰ
ਬੱਚੇ ਨਿੱਕੇ ਨਿੱਕੇ ਸਕੂਲ ਜਾਂਦੇ ਆ, ਉਹ ਕੋਈ ਉੱਥੇ ਡਿੱਗ ਪਿਆ, ਕਿਸੇ ਦੇ ਕੱਪੜੇ ਲਿਬੜ ਗਏ, ਅਸੀਂ ਚੱਪਲਾਂ ਲਾ ਕੇ ਫੇਰ ਜਾਂਦੇ ਆ।
ਹੂੰ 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 ਹੂੰ
ਇਹ ਸਰਕਾਰ ਨੇ ਸਾਡੇ ਕੋਲ ਕੋਈ ਸਾਡੇ ਸੁਣਾਈ ਨਹੀਂ ਕਰਦੇ। ਵੋਟਾਂ ਵਾਰੀ ਆਉਂਦੇ ਆ, ਉਦੋਂ ਕਹਿੰਦੇ ਅਸੀਂ ਤੁਹਾਡਾ ਪੂਰਾ ਮਸਲਾ ਹੱਲ ਕਰਾਂਗੇ, ਕੋਈ ਨਹੀਂ ਸੁਣਾਈ ਕਰਦਾ।
ਹੂੰ
ਤੇ ਅੱਜ ਤੱਕ ਤੇ ਸਾਡਾ ਵੇਖੋ ਜੀ ਉਮਰ ਇੱਥੇ ਅਸੀਂ ਜੰਮੇ ਪਲੇ ਆ, ਅੱਜ ਤੱਕ ਸਾਡੀ ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ।
ਹੂੰ ਹੂੰ ਪਿਛਲੇ ਕਿੰਨੇ ਸਾਲਾਂ ਤੋਂ ਪਿੰਡ ਦੇ ਹਾਲਾਤ ਇਸ ਤਰ੍ਹਾਂ ਦੇ ਨੇ?
ਇਸ ਤਰ੍ਹਾਂ ਹੀ ਆ ਵੋਟਾਂ ਲੈ। ਪਹਿਲਾਂ ਤਾਂ ਹਾਲਾਤ ਠੀਕ ਸੀ, ਕਿਉਂ ਆਓ ਜਾਈ ਸੜਕਾਂ ਬਣੀਆਂ ਆ।
ਹੂੰ ਹੂੰ ਹੂੰ
ਜਦੋਂ ਦੇ ਸੀਵਰ ਪੈ ਗਏ ਆ, ਆਹ ਵੇਖੋ, ਆਹ ਅੱਧੇ ਸੀਵਰ ਬਣੇ ਆ, ਅੱਧੇ ਬਣਾਏ ਨਹੀਂ।
ਹੂੰ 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 ਮਿੰਨਤਾਂ ਕੀਤੀਆਂ ਜਾਂਦੀਆਂ।
ਉਹਨਾਂ ਦੀ ਗਾੜੀ ਹੱਥ ਵੀ ਜੋੜੀ ਦੇ ਆ ਕੌਂਸਲਰ ਸਾਹਿਬ ਦੇ। ਹਾਂਜੀ, ਤੇ ਮੈਂ ਚੌਂਕੀਦਾਰ ਆ ਖੁਦ, ਸੁਣਾਈ ਨਹੀਂ ਕੋਈ ਦਿੰਦਾ ਜੀ।
ਪਰ ਸੁਣਵਾਈ ਨਹੀਂ। ਹੂੰ
ਉਦੋਂ ਆ ਦਿੰਦੇ ਇਹ ਪਿੰਡ ਦਾ ਸੁਣਾਈ ਹੈ ਨੀ ਗੀ,
ਉਦੋਂ।
ਹੂੰ
ਇਹ ਪਿੰਡ ਵਿੱਚ ਹੈ ਨਹੀਂ ਲਿਖਤਾਂ 'ਚ।
ਅੱਛਾ, ਲਿਖਤਾਂ 'ਚ ਨਹੀਂ ਗਾ।
ਤੇ ਜਦੋਂ ਵੋਟਾਂ ਆਉਂਦੀਆਂ ਆ, ਉਦੋਂ ਇਹ ਲਿਖਤਾਂ 'ਚ ਹੋ ਜਾਂਦਾ ਵਾ। ਉਦੋਂ ਵੋਟਾਂ ਪੈ ਜਾਂਦੀਆਂ ਵਾ, ਉਦੋਂ ਲਿਖਤਾਂ 'ਚ ਆ, ਤੇ ਅੱਗੋਂ ਪਿੱਛੋਂ ਕਿੱਧਰ 'ਚ ਉਹ ਵੋਟਾਂ ਕਿੱਦਾਂ ਲਿਖਤਾਂ 'ਚ ਆ ਗਈਆਂ ਵਾ, ਇਹ ਸਮਝੋ।
ਹੂੰ ਹੂੰ ਹੂੰ
ਹੁਣ ਤਾਂ ਆਵਾਜ਼ ਵੀ ਉਂਤਰੀ ਨਹੀਂ ਨਿਕਲਦੀ ਵੀ ਕੀ ਕਰੀਏ ਹੁਣ। ਹਾਂ।
ਚਾਰ ਮੌਤਾਂ ਹੋ ਗਈਆਂ ਪਾਣੀ ਪੀ ਪੀ ਗੰਦਾ ਆ, ਕੁਝ ਬਿਮਾਰ ਪਏ ਹਸਪਤਾਲ ਵਾ। ਤੇ ਦੱਸੋ ਕੀ ਕਰਾਂਗੇ, ਗਰੀਬ ਬੰਦੇ ਆ। ਅੱਜ ਕੱਲ੍ਹ ਤੇ ਘਰਾਂ ਦੇ ਆ ਰੋਟੀ ਪਾਣੀ ਨਹੀਂ ਪੂਰਾ ਹੁੰਦਾ।
ਸੋ ਬਿਲਕੁਲ ਅੱਕੇ ਹੋਏ ਲੋਕ ਲਗਾਤਾਰ ਨਜ਼ਰ ਆ ਰਹੇ ਨੇ ਤੇ ਦੇਖ ਸਕਦੇ ਹੋ ਕਿ ਪਿੰਡ ਦੀਆਂ ਜਿਹੜੀਆਂ ਲੇਡੀਜ਼ ਨੇ ਉਹ ਸਾਫ਼ ਪਾਣੀ ਲੈਣ ਦੇ ਲਈ ਕਿਸ ਤਰ੍ਹਾਂ ਟੈਂਕਰ ਤੇ ਲਾਈਨਾਂ ਲੱਗ ਕੇ ਜਿਹੜਾ ਸਾਫ਼ ਪਾਣੀ ਭਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੀ ਕਹਿਣਾ ਚਾਹੋਗੇ, ਪਿੰਡ ਦੇ ਜੋ ਹਾਲਾਤ ਨੇ ਇੱਥੋਂ ਤੱਕ ਆ ਗਏ ਨੇ ਕਿ ਹੁਣ ਤੁਸੀਂ ਪਾਣੀ ਜਿਹੜਾ ਹੈ ਬਾਲਟੀਆਂ 'ਚ ਭਰ ਕੇ ਘਰ ਲੈ ਕੇ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਕੀ ਕਹੀਏ ਅਸੀਂ ਤਾਂ ਸਾਡੇ ਪਿੰਡ ਦਾ ਮਾੜਾ ਹੀ ਹਾਲ ਆ।
ਮਾੜਾ ਹੀ ਹਾਲ।
ਹਾਂ, ਮਾੜਾ, ਬਹੁਤ ਮਾੜਾ।
ਮੰਗ ਕੀ ਕਰਦੇ ਹੋ?
ਹਾਂ, ਮੰਗ ਇਹੋ ਕਰਦੇ ਸਾਡੇ ਸਾਫ਼ ਪਾਣੀ ਚਾਹੀਦਾ, ਕੋਈ ਸਾਫ਼ ਬਾਜ਼ਾਰ ਚਾਹੀਦਾ ਆ। ਹਾਂਜੀ, ਇਹ ਜਾਣ ਬਹੁਤ ਬਹੁਤ ਮੁਸ਼ਕਲ ਆ, ਬਹੁਤ ਮੁਸ਼ਕਲ ਆ।
ਮੁਸ਼ਕਲਾਂ ਕਿੰਨੀਆਂ ਕੁ ਆ ਰਹੀਆਂ? ਪਿੰਡ 'ਚ ਲਗਾਤਾਰ ਮੌਤਾਂ ਹੋ ਰਹੀਆਂ ਪਾਣੀ ਪੀਣ ਦੇ ਨਾਲ, ਕਿਤੇ ਨਾ ਕਿਤੇ ਡਰ ਨੇ ਕਿਉਂਕਿ ਛੋਟੇ ਬੱਚੇ ਨੇ, ਡੰਗਰ ਨੇ, ਉਹ ਵੀ ਉਹੀ ਪਾਣੀ ਪੀਂਦੇ ਨੇ, ਉਹਨਾਂ ਨੇ ਜਦੋਂ ਦੁੱਧ ਦੇਣਾ ਹੁੰਦਾ ਫਿਰ ਹੁੰਦਾ ਕਿ ਉਹ ਗਲਤ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਇੱਦਾਂ ਹੀ ਆ।
ਸੋ ਬਿਲਕੁਲ ਪਿੰਡ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਪਿੰਡ ਨੂੰ ਆਉਣ ਵਾਲਾ ਜਿਹੜਾ ਰਸਤਾ ਹੈ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੂਰਾ ਚਿੱਕੜ ਦੇ ਨਾਲ, ਗੰਦਗੀ ਦੇ ਨਾਲ ਭਰਿਆ ਹੋਇਆ ਹੈ ਔਰ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿੰਨੇ ਔਖੇ ਹੋ ਕੇ, ਚਾਹੇ ਉਹ ਪੈਦਲ ਆ ਰਹੇ ਨੇ, ਚਾਹੇ ਆਪਣੇ ਵਹੀਕਲਸ ਤੇ ਆ ਰਹੇ ਨੇ, ਲੇਕਿਨ ਉਹਨਾਂ ਦਾ ਜਿਹੜਾ ਇੱਥੋਂ ਲੰਘਣਾ ਉਹ ਕਿੰਨਾ ਮੁਸ਼ਕਿਲ ਹੈ। ਤਾਂ ਪਿੰਡ ਦਾ ਗੁਰਦੁਆਰਾ ਸਾਹਿਬ ਜਿਹੜਾ ਹੈ ਉਹਦੇ ਕੋਲ ਦਾ ਇਹ ਰਸਤਾ ਹੈ। ਤਾਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਕੋਲ ਵੀ ਜਿਹੜੇ ਪਿੰਡ ਦੇ ਹਾਲਾਤ ਨੇ ਉਹ ਬਹੁਤ ਮਾੜੇ ਨੇ। ਪਿੰਡ ਦੇ ਅੰਦਰ ਤਾਂ ਹਾਲਾਤ ਮਾੜੇ ਹੀ ਨੇ, ਇਸ ਦੇ ਨਾਲ ਹੀ ਪਿੰਡ ਨੂੰ ਆਉਣ ਵਾਲਾ ਜਿਹੜਾ ਰਸਤਾ ਹੈ ਉਸ ਦੇ ਜਿਹੜੇ ਬਦ ਤੋਂ ਬਦਤਰ ਹਾਲਾਤ ਨੇ ਉਹ ਦੇਖ ਸਕਦੇ ਹੋ। ਹਾਲਾਂਕਿ ਜਿਹੜਾ ਸਿਹਤ ਵਿਭਾਗ ਦੇ ਵੱਲੋਂ ਪਿੰਡ ਦੇ ਲੋਕ ਲਗਾਤਾਰ ਗੰਦਾ ਪਾਣੀ ਪੀਣ ਦੇ ਨਾਲ ਬਿਮਾਰ ਹੋ ਰਹੇ ਨੇ, ਤਾਂ ਸਿਹਤ ਵਿਭਾਗ ਦੇ ਵੱਲੋਂ ਜਿਹੜੀਆਂ ਐਂਬੂਲੈਂਸ ਦੀਆਂ ਗੱਡੀਆਂ ਨੇ ਉਹ ਵੀ ਇੱਥੇ ਮੁਹੱਈਆ ਕਰਵਾਈਆਂ ਗਈਆਂ ਨੇ ਤਾਂ ਜੋ ਲਗਾਤਾਰ ਜਿਹੜੀ ਡਾਕਟਰੀ ਸਹਾਇਤਾ ਹੈ, ਫਸਟ ਏਡ ਹੈ, ਉਹ ਜਲਦ ਤੋਂ ਜਲਦ ਜਿਹੜੀ ਹੈ ਉਹਨਾਂ ਪੇਸ਼ੈਂਟਸ ਨੂੰ ਪ੍ਰੋਵਾਈਡ ਕਰਵਾਈ ਜਾਵੇ। ਤਾਂ ਦੇਖ ਸਕਦੇ ਹੋ ਕਿ ਪਿੰਡ Khankot ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਸ ਪਿੰਡ ਦੇ ਵਿੱਚ ਚਿੱਕੜ ਜਿਹੜਾ ਹੈ ਹਰ ਪਾਸੇ ਨਜ਼ਰ ਆ ਰਿਹਾ ਹੈ, ਗੰਦਗੀ ਜਿਹੜੀ ਹੈ ਹਰ ਪਾਸੇ ਨਜ਼ਰ ਆ ਰਹੀ ਹੈ। ਤਾਂ ਹਾਲਾਤ ਇੱਥੋਂ ਤੱਕ ਪਹੁੰਚ ਗਏ ਨੇ ਕਿ ਹੁਣ ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਲਗਾਤਾਰ ਗੰਦਾ ਆ ਰਿਹਾ ਹੈ, ਜਿਸ ਦੇ ਨਾਲ ਲੋਕ ਬਿਮਾਰ ਹੋ ਰਹੇ ਨੇ। ਤਾਂ ਪਿੰਡ ਦੇ ਲੋਕਾਂ ਦੀਆਂ ਜਿਹੜੀਆਂ ਮੌਤਾਂ ਨੇ ਉਹ ਹੋ ਰਹੀਆਂ ਨੇ। ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ, ਇੱਥੇ ਹੋਰ ਵੀ ਗੱਲਬਾਤ ਕਰਾਂਗੇ। ਮੈਮ, ਗੁਰਦੁਆਰਾ ਸਾਹਿਬ ਦੇ ਕੋਲ ਹੈ ਔਰ ਪਿੰਡ ਦੇ ਹਾਲਾਤ ਇਸ ਤਰ੍ਹਾਂ ਦੇ, ਪਿੰਡ ਦੇ ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਲਾਤ ਤੁਸੀਂ ਵੇਖਦੇ ਜੇ ਵੀ ਗੰਦਾ ਪਾਣੀ ਅੰਦਰ ਜਾ ਰਿਹਾ ਸੀ, ਉਹਦੇ ਵਿੱਚ ਸਪਲਾਈ ਵਾਲਾ ਪਾਣੀ ਜਿਹੜਾ ਆ ਰਿਹਾ ਪੀਣ ਵਾਲਾ, ਪੀ ਪੀ ਕੇ ਲੋਕ ਬਿਮਾਰ ਪੈਣ ਡੇ, ਮੌਤ ਹੋ ਗਈ ਆ, ਦੋ ਤਿੰਨਾਂ ਜਣਿਆਂ ਦੀ ਮੌਤ ਹੋ ਗਈ।
ਹਾਂਜੀ। ਹੂੰ ਹੂੰ
ਇਹੀ ਹਾਲ ਹੈ ਇੱਥੇ ਪਿੰਡ ਦਾ ਤੇ ਗੰਦ ਹੀ ਨਰਕ ਹੀ ਪਿਆ।
ਕਿੰਨੀ ਦੇਰ ਤੋਂ ਇਹ ਸਾਰੀਆਂ ਪ੍ਰੋਬਲਮ?
ਇਹਨੂੰ 1.5-2 ਸਾਲ ਹੋ ਗਏ ਇਸ ਤਰ੍ਹਾਂ ਹੀ ਬਸ, ਸਰਕਾਰਾਂ ਕਈ ਆਈਆਂ ਤੇ ਕਈ ਗਈਆਂ।
ਹੂੰ, ਪਰ ਕੋਈ
ਅਸੀਂ ਤੇ ਹਾਰ ਕੇ ਗਾਲਾਂ ਕੱਢਦੇ ਆ ਵੀ ਅਸੀਂ ਗਾਂਹ ਤੋਂ ਵੋਟ ਹੀ ਨਹੀਂ ਦੇਣੀ ਕਿਸੇ ਨੂੰ, ਵੀ ਇਹੋ ਜਿਹੇ ਸਾਡੇ ਹਾਲਾਤ ਹੋਏ ਪਿੰਡ ਦੇ।
ਹੂੰ ਹੂੰ ਅੱਜ ਜਦੋਂ ਪਤਾ ਲੱਗਦਾ ਤਾਂ ਪ੍ਰਸ਼ਾਸਨ ਦੇ ਵੱਲੋਂ ਗੱਡੀਆਂ ਭੇਜੀਆਂ ਗਈਆਂ ਨੇ, ਟੈਂਕਰ ਪਾਣੀ ਦੇ ਭੇਜੇ ਜਾ ਰਹੇ ਨੇ, ਕਿ ਉਹ ਕਿਵੇਂ ਦੇਖਦੇ ਹੋ ਹੁਣ ਜਦੋਂ ਮੌਤਾਂ ਹੋ ਗਈਆਂ ਨੇ?
ਉਹ ਹੁਣ ਮੌਤਾਂ ਹੋ ਗਈਆਂ, ਫੇਰ ਦੇਣ ਡੇ ਹੁਣ ਵੀ ਚਲੋ ਪਾਣੀ ਆ। ਰੋਂਦਿਆਂ ਦੇ ਅੱਥਰੂ ਪੂੰਝਣ ਵਾਲੀ ਗੱਲ ਹੋਈ ਆ ਕਿ ਵੀ ਰੋਂਦਿਆਂ ਦੇ ਵੀ ਜਿਵੇਂ ਭੇਜ ਦਿੱਤੇ ਵੀ ਚਲੋ ਜੀ ਇਹ ਸੁਣ ਡਿਆ, ਪਰ ਕੀ ਸੁਣਵਾਈ ਆ?
ਹੂੰ
ਕੋਈ ਸੁਣਵਾਈ ਨਹੀਂ ਹੈਗੀ।
ਹੂੰ
ਵੋਟਾਂ ਲੈਂਦੇ ਰਮਾਨ ਆਪੋ ਆਪਣੇ ਥਾਂ ਬਹਿ ਜਾਂਦੇ ਜਾ ਕੇ ਬਸ।
ਹੂੰ ਮਤਲਬ ਪਿਛਲੇ 2 ਸਾਲਾਂ ਤੋਂ ਲੋਕ ਇਸੇ ਤਰ੍ਹਾਂ ਹੀ।
2 ਸਾਲਾਂ ਤੋਂ ਇਸ ਤਰ੍ਹਾਂ ਹੀ ਪੁੱਟੇ ਪਏ, ਇਸ ਤਰ੍ਹਾਂ ਹੀ ਕਈਆਂ ਤੇ ਸੱਟਾਂ ਵੀ ਲੱਗਦੀਆਂ ਡਿੱਗ ਡਿੱਗ ਕੇ, ਸਾਡੇ ਵਰਗੇ ਤੇ
ਹਾਲੇ ਤੇ ਫਿਰ ਦਿਨ ਰਾਤ ਨੂੰ ਦੇਖੇ ਤਾਂ ਕੋਈ ਲਾਈਟਸ ਵੀ ਜਿਹੜੀਆਂ ਨੇ ਉਹ ਕਿਤੇ ਲੱਗੀਆਂ ਨਜ਼ਰ।
ਕਿਤੇ ਨਜ਼ਰ ਨਹੀਂ ਆਉਂਦੀਆਂ। ਜਦੋਂ ਸਾਡੇ ਕੋਈ ਇਹੋ ਜਿਹੀ ਪਿੰਡ 'ਚ ਪ੍ਰੋਬਲਮ ਹੁੰਦੀ ਹੈ ਨਾ, ਕਹਿ ਦਿੰਦੇ ਇਹ ਪਿੰਡ 'ਚ ਇਹ ਹੈ ਹੀ ਨਹੀਂ ਕਾਗਜ਼ਾਂ 'ਚ। ਜਦ ਅਸੀਂ ਕੋਈ ਮੰਗ ਕਰਦੇ, ਕਹਿ ਦਿੰਦੇ ਕਾਗਜ਼ਾਂ 'ਚ ਪਿੰਡ ਨਹੀਂ ਹੈਗਾ। ਤੇ ਜਦੋਂ ਵੋਟਾਂ ਲੈਣੀਆਂ ਉਦੋਂ ਆ ਜਾਂਦੇ, ਉਦੋਂ ਪਿੰਡ ਹੁੰਦਾ ਕਾਗਜ਼ਾਂ ਵਿੱਚ।
ਹੂੰ ਹੂੰ ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਵੀ ਸਾਡਾ ਪਾਣੀ ਸਹੀ ਹੋਵੇ, ਮਤਲਬ ਸਾਨੂੰ ਮੰਗਾਂ ਵੀ ਜਿਹੜੀਆਂ ਚਲੋ ਆ ਬਾਜ਼ਾਰ ਆ ਕੋਈ ਵਧੀਆ ਬਣ ਜਾਣ ਤਰੀਕੇ ਦਾ, ਪਾਣੀ ਵੀ ਕੋਈ ਵਧੀਆ ਤਰੀਕੇ ਨਾਲ ਆਵੇ।
ਹੂੰ ਹੂੰ
ਜੇ ਪਾਏ ਪੈਪ ਤੇ ਆਪਣੇ ਉਹ ਕੋਈ ਪਿੱਛੇ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ। ਜਿਹੜੇ ਆਏ ਉਹ ਵੇਚ ਵੱਟ ਕੇ ਪੈਪ ਪੂਪ ਕੋਈ ਪਾਏ, ਕਿਸੇ ਨੇ ਪਾਏ, ਨਹੀਂ ਪਾਏ, ਕਿਤੇ ਕਿਤੇ ਪਾ ਕੇ ਕਿਤੇ ਕਿਤੇ ਛੱਡ ਗਏ। ਇਸ ਤਰ੍ਹਾਂ ਹੀ।
ਖਾਣ ਵਾਲੇ ਜ਼ਿਆਦੇ ਆ।
ਖਾਣ ਵਾਲੇ ਜ਼ਿਆਦੇ, ਪੁੱਛਣ ਵਾਲਾ ਕੋਈ ਨਹੀਂ ਪਿੱਛੇ ਹੈਗਾ।
ਹੂੰ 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 ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਚਾਹੁੰਦੇ, ਵੇਖ ਲਓ ਹਾਲ ਸਾਡੇ ਪਿੰਡ ਦਾ, ਆਹ ਹਾਲ ਜੇ 3 ਸਾਲ ਹੋ ਗਏ ਇਦਾਂ ਹੀ।
ਹੂੰ
ਆ ਬੱਚੇ ਨਿੱਕੇ ਨਿੱਕੇ ਆ ਵਿਚਾਰੇ ਜਾਂਦੇ ਸਕੂਲਾਂ ਦੇ ਚੁੱਕ ਚੁੱਕ ਕੇ ਛੱਡ ਕੇ ਆਉਂਦੇ,
ਵੋਟਾਂ ਲੈਣ ਵਾਰੀ ਹਰ ਸਾਲ ਆਉਂਦੇ ਆ, ਵੋਟਾਂ ਲੈਣ ਆ ਜਾਂਦੇ, ਅਸੀਂ ਆਹ ਵੀ ਕਰਾਂਗੇ, ਅਸੀਂ ਉਹ ਵੀ ਕਰਾਂਗੇ, ਤੇ ਹੁਣ ਵੇਖ ਲਓ ਸਾਡੇ ਪੇਟ ਖਰਾਬ ਹੋਏ, ਸਾਰੇ ਬਿਮਾਰ ਪਏ ਆ।
ਛੋਟੇ ਬੱਚੇ ਦੇਖ ਰਹੇ ਹਾਂ ਕਿ ਬੱਚਿਆਂ ਦਾ ਲੰਘਣਾ ਤੇ ਇੱਥੇ ਬਹੁਤ।
ਤੇ ਇੱਥੋਂ ਸਕੂਲੇ ਬੱਚੇ ਚੜਾਉਣ ਆਈਦਾ, ਇੱਥੇ ਵੈਨ ਆਉਂਦੀ ਆ, ਉਦੋਂ ਦਾ ਗਿੱਟਾ ਟੁੱਟਾ ਏ ਆ, ਉਹ ਵੀ ਠੀਕ ਮਹਾਂ ਕਿਤੇ ਪੈਸੇ ਤੇ ਲੈ, ਗਰੀਬ ਬੰਦੇ ਕਿੱਥੋਂ ਲਾ ਲਾਂਗੇ ਇੰਨਾ ਪੈਸਾ?
ਚੁੱਕ ਚੁੱਕ ਕੇ।
ਹੂੰ
ਤੇ ਜਦੋਂ ਵੋਟਾਂ ਅਸੀਂ ਦਿੰਦੇ, ਜਦੋਂ ਅਸੀਂ ਆਪਣਾ ਹੱਕ ਹਾਂਜੀ ਹਾਂਜੀ ਅਸੀਂ ਕਰਾਂਗੇ, ਮੁੜ ਕੇ ਕੋਈ ਵੜਦਾ ਹੀ ਨਹੀਂ।
ਹੂੰ
ਜਿਹੜਾ ਹੁਣ ਵੀ ਕਾਉਂਸਲਰ ਆ, ਉਦੋਂ ਦੀਆਂ ਵੋਟਾਂ ਲੈਣ ਆਇਆ, ਮੁੜ ਕੇ ਕੋਈ ਵੜਿਆ ਇੱਥੇ ਨਹੀਂ ਆ,
ਹੂੰ
ਇੱਕ ਵਾਰੀ ਵੋਟਾਂ ਲੈ ਜਾਂਦੇ, ਮੁੜ ਕੇ ਆਉਂਦੇ ਹੀ ਨਹੀਂ ਆ, ਮੁੜ ਕੇ ਆਉਂਦੇ ਨਹੀਂ।
ਮੁੜ ਕੇ ਮੁੜਦੇ ਹੀ ਨਹੀਂ ਆ।
5 ਸਾਲ ਬਾਅਦ ਫਿਰ ਕੁੜੀ ਮੰਗਣ ਆਉਂਦੇ ਹੀ ਬਸ ਸਿੱਧੀ ਵੋਟਾਂ ਲੈਣੀਆਂ ਜਦੋਂ ਉਦੋਂ ਆਉਂਦੇ ਕੁੜੀ ਮੰਗਣ ਵੀ ਆ ਜਾਓ ਹੁਣ ਅਸੀਂ ਹੈਗੇ, ਅਸੀਂ ਤਾਂ ਕੱਢਾਂਗੇ ਗਾਲਾਂ ਮੂੰਹ ਤੇ।
ਹੂੰ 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 ਹੂੰ
ਤੁਸੀਂ ਖੁਦ ਵੇਖੋ ਸਾਰੇ ਪਿੰਡ ਦਾ ਆਲੇ ਦੁਆਲੇ ਖੁਦ ਵੇਖ ਲਓ ਭਾਵੇਂ ਫਿਰ ਕੇ, ਕਿਤੇ ਹੈਗੀ ਜਗ੍ਹਾ ਕੋਈ? ਸਾਰੇ ਹੀ ਪਿੰਡ ਦੇ ਆਲੇ ਦੁਆਲੇ ਇਹੀ ਹਾਲ ਆ।
ਹੂੰ
ਕਹਿੰਦੀ ਲੰਘੀਏ ਤੇ ਕਹਿੰਦੀ ਕਿੱਥੇ ਜਾਈਏ।
ਹੂੰ
ਸਾਡੀ ਬਸ ਇਹੋ ਮੰਗ ਹੈ ਵੀ ਸਾਡੀ ਸੜਕ ਸਹੀ ਬਣੇ। ਇੱਕ ਤਾਂ ਸਕੂਲ ਦੇ ਸਕੂਲ ਵੇਖੋ ਪਹਿਲਾਂ।
ਜੋ
ਹੂੰ
ਮੈਂ ਮੰਨਦੀ ਆ ਵੀ ਆ ਚਲੋ ਸੜਕ ਦੀ ਗੱਲ ਹੋਣ ਡਈ ਆ, ਮੈਂ ਸਕੂਲ ਦੀ ਗੱਲ ਕਰਨ ਡਈ। ਸਕੂਲ ਵੇਖੋ, ਲੱਗਦਾ ਹੈ ਕਿ ਸਕੂਲ ਆ ਇਹ ਸਰਕਾਰੀ ਸਕੂਲ?
ਹੂੰ
ਤੁਸੀਂ ਹੋਰ ਪਿੰਡਾਂ 'ਚ ਜਾਂਦੇ ਵੇਖਦੇ ਹੀ ਹੋ ਨਾ ਕਿੱਦਾਂ ਦੇ ਸਕੂਲ ਆ।
ਐਡਾ ਗੰਦਾ ਖਾਣਾ
ਵੇਖੋ ਗੰਦਾ
ਪੀਣ ਵਾਲੇ
ਦਿੰਦੇ, ਐਡਾ
ਸਕੂਲ ਆ।
ਪਾਣੀ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਪੀਣ ਵਾਲੇ ਪਾਣੀ ਨਾਲ ਲੋਕਾਂ ਦੀਆਂ ਮੌਤਾਂ ਹੋ ਗਈਆਂ ਨੇ, ਪਾਣੀ
ਗੰਦਾ, ਲੋਕੀ ਖੜ ਖੜ ਕੇ ਰੂੜੀਆਂ ਤੇ ਸੁੱਟਦੇ ਖਾਣਾ।
ਲੋਕਾਂ ਦੀਆਂ ਮੌਤਾਂ ਹੋਣੀਆਂ ਹੀ ਆ।
ਕਿਹੋ ਜਿਹਾ?
ਸੀਵਰ ਜਿਹੜੇ ਸੜਕ ਬਣੀ ਨਹੀਂ ਗੀ, ਪੈਪ ਪਾਏ ਆ, ਸੜਕ ਬਾਅਦ ਵਿੱਚ ਬਣਾਈ ਨਹੀਂ ਆ, ਚੀਜ਼ਾਂ ਲੰਘ ਕੇ ਪੈਪ ਟੁੱਟ ਗਏ ਆ, ਉਹ ਪਾਣੀ ਗੰਦਾ ਹੋ ਗਿਆ ਆ।
ਚੀਜ਼ਾਂ ਲੰਘ ਲੰਘ ਕੇ ਇਕੱਠਾ ਹੋ ਗਿਆ।
ਹੂੰ ਹਾਂਜੀ ਮੈਡਮ।
ਬੋਲਣਾ ਚਾਹੂੰਗੀ।
ਹੂੰ ਹਾਂਜੀ, ਪਾਣੀ
ਮੈਂ ਨਹੀਂ ਬੋਲਾਂਗੀ।
ਹਾਂ, ਉਹਨਾਂ
ਬਾਰੇ ਕੀ ਕਹੋਗੇ, ਜਿਸ ਤਰ੍ਹਾਂ ਪਾਣੀ ਗੰਦਾ?
ਪਾਣੀ ਬਾਰੇ ਇਹ ਹੀ ਕਿ ਵੀ ਸਾਡੇ ਗਰੀਬਾਂ 'ਚ ਹੋਣਾ ਕੀ ਆ, ਪਾਣੀ ਕੋਈ ਵਧੀਆ ਹੋਵੇ, ਚੱਜ ਦਾ ਕੋਈ ਢੰਗ ਤਰੀਕੇ ਨਾਲ ਟੈਂਕੀ ਦਾ ਪ੍ਰਬੰਧ ਹੋਵੇ। ਸਾਨੂੰ ਪਤਾ ਹੀ ਨਹੀਂ ਪਾਣੀ ਕਿੱਥੋਂ ਆ ਰਿਹਾ, ਕਿੱਥੋਂ ਨਹੀਂ ਆਉਣ ਡਿਆ ਪਾਣੀ। ਕੋਈ ਟੈਂਕੀ ਦਾ ਸਾਨੂੰ ਪਤਾ ਹੀ ਨਹੀਂ।
ਹੂੰ
ਅਸੀਂ ਤਾਂ ਆਪ ਅੰਨੇ ਲੋਕ ਆ ਵੀ ਪੀ ਲਿਆ ਇਸ ਤਰ੍ਹਾਂ ਹੀ ਵੀ ਚਲੋ ਪਾਣੀ ਵਧੀਆ ਆ ਰਿਹਾ, ਵਧੀਆ ਆ ਰਿਹਾ, ਪੀ ਲਿਆ।
ਤੇ ਸਾਨੂੰ ਥੋੜਾ ਪਤਾ ਵੀ ਇੱਥੋਂ ਤੱਕ ਪਹੁੰਚ ਜਾਣਾ ਸੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਪਿੰਡ ਦੇ, ਉਹ ਲਗਾਤਾਰ ਅੱਕੇ ਹੋਏ, ਕਲਪੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਵੋਟਾਂ ਵੇਲੇ ਤਾਂ ਇਹ ਆਂਦੇ ਨੇ ਭੱਜ ਭੱਜ ਕੇ, ਲੇਕਿਨ ਜਦੋਂ ਸੁਧਾਰ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਦੋਂ ਇਹਨਾਂ ਦੇ ਜਿਹੜੇ ਚਿਹਰੇ ਦੇਖਣੇ ਵੀ ਦੂਰ ਦੀ ਗੱਲ ਹੋ ਜਾਂਦੀ ਹੈ। ਤਾਂ ਇਹ ਪਿੰਡ Khankot ਦੇ ਹਾਲਾਤ ਨੇ, ਜੋ ਕਿ ਤਸਵੀਰਾਂ ਨੇ, ਲੋਕਾਂ ਦੇ ਜਿਹੜੇ ਬਿਆਨ ਨੇ, ਉਹ ਸਾਫ਼ ਜ਼ਾਹਿਰ ਕਰ ਰਹੇ ਨੇ ਕਿ ਲੋਕ ਇਸ ਪਿੰਡ ਤੋਂ ਕਿਸ ਤਰ੍ਹਾਂ ਅੱਕੇ ਹੋਏ, ਪਰੇਸ਼ਾਨ ਨਜ਼ਰ ਆ ਰਹੇ ਨੇ। ਆਪਣੇ ਛੋਟੇ ਛੋਟੇ ਬੱਚਿਆਂ ਦੇ ਨਾਲ ਕਿਤੇ ਵੀ ਜਾਣਾ ਪਏ ਤੇ ਉਹਨਾਂ ਦਾ ਕਹਿਣਾ ਹੈ ਕਿ ਡਿੱਗ ਜਾਂਦੇ ਨੇ, ਗਿੱਟੇ ਜਿਹੜੇ ਨੇ ਪੈਰਾਂ ਤੇ, ਲੱਤਾਂ ਤੇ ਸੱਟਾਂ ਜਿਹੜੀਆਂ ਨੇ ਉਹ ਲਗਾਤਾਰ ਲੱਗਦੀਆਂ ਰਹਿੰਦੀਆਂ ਨੇ। ਤੇ ਇਸ ਦੇ ਨਾਲ ਹੀ ਜਿਹੜਾ ਪਾਣੀ ਹੈ ਉਹ ਤਾਂ ਗੰਦਾ ਹੈ ਹੀ, ਬਿਮਾਰੀਆਂ ਤਾਂ ਫੈਲੀਆਂ ਹੀ ਹੋਈਆਂ ਨੇ। ਤਾਂ ਦੇਖ ਸਕਦੇ ਹੋ ਕਿ ਹਾਲਾਤ ਇਸ ਪਿੰਡ ਦੇ ਸਾਫ਼। ਸੋ ਬਿਲਕੁਲ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਨੇ ਉਹ ਸਾਫ਼, ਤਸਵੀਰਾਂ ਜਿਹੜੀਆਂ ਨੇ ਪਿੰਡ ਦੀਆਂ ਉਹ ਸਾਫ਼ ਇਹ ਬਿਆਨ ਕਰ ਰਹੀਆਂ ਨੇ ਕਿ ਇਸ ਪਿੰਡ ਦੇ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਹੋ ਚੁੱਕੇ ਨੇ ਗੰਦਗੀ ਦੇ ਨਾਲ। ਲੇਕਿਨ ਇਹਨਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਕਾਫੀ ਦੇਰ ਤੋਂ ਲਗਾਤਾਰ ਜਿਹੜਾ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅੱਖਾਂ ਜਿਹੜੀਆਂ ਨੇ ਖੋਲੀਆਂ ਜਾ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਸਰਕਾਰ ਜਿਹੜੀ ਹੈ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਨਜ਼ਰ ਆ ਰਹੀ ਹੈ। ਔਰ ਹੁਣ ਜਦੋਂ ਗੰਦਾ ਪਾਣੀ ਪੀਣ ਦੇ ਨਾਲ ਇਸ ਪਿੰਡ ਦੇ 4 ਲੋਕਾਂ ਦੀ ਮੌਤ ਹੋ ਗਈ ਹੈ ਤੇ ਇਸ ਦੇ ਨਾਲ ਨਾਲ ਹੀ ਦੱਸਦੇ ਕਿ ਬਹੁਤ ਸਾਰੇ ਪਿੰਡ ਦੇ ਲੋਕ ਜਿਹੜੇ ਨੇ ਹਜੇ ਵੀ ਹਸਪਤਾਲ ਦੇ ਵਿੱਚ ਦਾਖਲ ਨੇ। ਕਾਰਨ ਇਹੀ ਹੈ ਕਿ ਗੰਦਾ ਪਾਣੀ ਪੀਣ ਦੇ ਨਾਲ ਉਹ ਬਿਮਾਰ ਹੋ ਗਏ ਨੇ। ਤਾਂ ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਤੇ ਗੁਹਾਰ ਸਿਰਫ ਇੱਕ ਹੀ ਹੈ ਕਿ ਇਸ ਪਿੰਡ ਦਾ ਜਿਹੜੀ ਨਰਕ ਭਰੀ ਜ਼ਿੰਦਗੀ ਹੈ ਉੱਥੋਂ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇ ਤੇ ਇਸ ਪਿੰਡ ਦਾ ਕਿਤੇ ਨਾ ਕਿਤੇ ਕੁਛ ਨਾ ਕੁਛ ਸੁਧਾਰ ਜਿਹੜਾ ਹੈ ਕੀਤਾ ਜਾਵੇ। ਦੱਸਦੇ ਕਿ ਜਦੋਂ ਅੱਜ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਇਸ ਪਿੰਡ ਦੇ ਹਾਲਾਤ ਇੰਨੇ ਬਦਤਰ ਨੇ, ਪ੍ਰਸ਼ਾਸਨ ਦੇ ਵੱਲੋਂ ਥੋੜੀ ਬਹੁਤੀ ਜਿਹੜੀ ਹਮਾਇਤ ਹੈ ਉਹ ਕੀਤੀ ਜਾ ਰਹੀ ਹੈ। ਪਾਣੀ ਦੇ ਟੈਂਕਰ ਜਿਹੜੇ ਨੇ ਉਹ ਭੇਜੇ ਜਾ ਰਹੇ ਨੇ ਸਾਫ਼ ਪਾਣੀ ਦੇ। ਇਸ ਦੇ ਨਾਲ ਹੀ ਜਿਹੜੇ ਪਾਣੀ ਦੇ ਸੈਂਪਲ ਨੇ ਉਹ ਸਿਹਤ ਵਿਭਾਗ ਦੇ ਵੱਲੋਂ ਇਕੱਠਾ ਕਰ ਲਏ ਗਏ ਹਨ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਜਦੋਂ ਤੱਕ ਰਿਪੋਰਟ ਜਿਹੜੀ ਹੈ ਸੈਂਪਲ ਜਿਹੜੇ ਲਏ ਨੇ ਉਹਨਾਂ ਦੀ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਪੂਰਾ ਪਿੰਡ ਹੈ ਸਾਫ਼ ਪਾਣੀ ਪੀਏ, ਜੋ ਕਿ ਟੈਂਕਰਸ ਤੋਂ ਭੇਜ ਰਹੇ ਨੇ। ਇਸ ਦੇ ਨਾਲ ਹੀ ਪਾਣੀ ਉਬਾਲ ਕੇ ਵਰਤਿਆ ਜਾਵੇ। ਤਾਂ ਇਸ ਪਿੰਡ ਦੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਜਿਹੜੇ ਨੇ ਗੰਦਗੀ ਦੇ ਨਾਲ ਭਰੇ ਹੋਏ ਨੇ, ਤਾਂ ਲੋਕ ਨਰਕ ਦੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਤਾਂ ਉਹਨਾਂ ਦੀ ਜਿਹੜੀ ਗੁਹਾਰ ਸਿਰਫ ਇੱਕ ਹੀ ਹੈ ਕਿ ਇਸ ਨਰਕ ਭਰੀ ਜ਼ਿੰਦਗੀ ਤੋਂ ਪਿੰਡ ਵਾਸੀਆਂ ਨੂੰ ਬਾਹਰ ਕੱਢਿਆ ਜਾਵੇ। ਇਸ ਵੀਡੀਓ ਨੂੰ ਦੇਖ ਕੇ ਤੁਹਾਡਾ ਕੀ ਕਹਿਣਾ ਹੈ, ਆਪਣੀ ਰਾਏ ਜਿਹੜੀ ਹੈ ਕਮੈਂਟ ਦੇ ਵਿੱਚ ਜ਼ਰੂਰ ਦੱਸੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।